ਜਦੋਂ ਸੂਪੀ ਇਹ ਨਿਆਣਾ ਨੂੰ ਪਾਉਣ ਦੀ ਲੋੜ ਹੀ ਨਹੀਂ ਹਨਾ।
ਹਾਂ, ਨਹੀਂ ਨਹੀਂ, ਕੋਈ ਲੋੜ ਹੀ ਨਹੀਂ, ਲਓ ਜੀ ਲਓ, ਲੈ ਲੈ ਜਮਾ ਠੰਡੀ ਸੀ, ਲੈ ਲਓ ਜੀ।
ਹਾਂ ਲੈ, ਇਹ ਤਾਂ ਨਿਆਣੇ ਵਾਲਾ ਤਾਂ ਕੰਮ ਹੀ ਨਹੀਂ ਇਹਦੇ ਵੀਰੇ। ਗਾਂ ਵਾਲਾ ਦੇਖੋ ਯਾਰ, ਪੂਛ ਚੱਕ ਕੇ ਨਾ ਮੱਝਾਂ ਖੜਦੀਆਂ ਹੁੰਦੀਆਂ ਇਹ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਨੱਤ ਤੋਂ, ਜਿਹਨੂੰ ਨੱਤ ਬਗੇਰ ਕਹਿ ਜਾਂਦੇ ਆ ਬਾਈ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ। ਬਾਈ ਪੰਮੇ ਦੇ ਘਰੋਂ ਦੋਸਤੋ ਵੀਡੀਓ, ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਆਮ ਜ਼ਿਮੀਦਾਰ ਬੰਦਾ ਦੋਸਤੋ। ਪਹਿਲਾ ਸੂਆ ਆਹ ਭਲੂਣ ਬੱਛੀ ਸੇਲ ਕਰਨੀ ਆ। ਬਹੁਤ ਚੰਗੇ ਦੋਸਤੋ ਕੱਦ ਕਾਠ, ਬਾਕੀ ਸਰੀਰ ਪੱਖੋਂ ਸਾਰੀ ਤੁਹਾਨੂੰ ਆਪਾਂ ਵੀਡੀਓ 'ਚ ਡਿਟੇਲ ਲੈ ਕੇ ਦੇਵਾਂਗੇ। ਬਾਕੀ ਤੁਸੀਂ ਆਹ ਦੇਖ ਲਓ, ਬਾਈ ਦਾ ਜਮਾ ਘਰੇਲੂ ਜਿਹਾ ਕੰਮ ਆ। ਆਹ ਬਾਈ ਦੇ ਦੂਸਰੇ ਘਰ ਵਾਲੇ ਜਾਨਵਰ ਆ ਗਏ ਜਿਹੜੇ ਰੱਖੇ ਆ, ਤੇ ਕਾਹ ਬਾਈ ਨੇ ਬੱਛੀ ਤਿਆਰ ਕਰੀ ਆ, ਇਹ ਸੇਲ ਕਰਨੀ ਆ। ਹੋਰ ਪੰਮੇ ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਵਧੀਆ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਸਤਾਰਾਂ ਅਠਵੰਜਾ ਦੋ ਸੌ ਤੀਹ ਜੀ।
ਹਾਂਜੀ, ਠੀਕ ਆ। ਸੂਆ ਕਿੰਨਵਾਂ ਬਾਈ ਬੱਛੀ ਆਪਣੀ ਇਹ?
ਇਹ ਜੀ ਪਹਿਲਾ ਸੂਆ ਆਪਣੀ ਬੈੜ।
ਪਹਿਲਾ ਸੂਆ।
ਹਾਂ,
ਅੱਜ ਬਾਈ ਕਿੰਨੇ ਦਿਨ ਰਹਿ ਗਏ ਇਹਦੇ?
ਇਹਦੇ ਬਾਈ ਬਸ ਦਿਨ ਪੂਰੇ ਹੋ ਗਏ ਇਹਦੇ ਬਸ।
ਅੱਜ ਦਿਨ ਪੂਰੇ ਆ। ਵੀਡੀਓ ਆ ਜਿਹੜੀ ਵੀਰੇ ਉਹ ਚੌਦਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ, ਅੱਜ ਬਾਈ ਕਹਿੰਦਾ ਚੌਦਾਂ ਅਗਸਤ ਨੂੰ ਦਿਨ ਪੂਰੇ ਹੋ ਗਏ।
ਹਾਂ ਨਾ, ਹਾਂ
ਠੀਕ ਹੈ, ਹਜੇ ਮੈਨੂੰ ਲੱਗਦਾ ਲੈ ਜੂਗੀ ਹਨਾ ਇੱਕ ਦੋ ਦਿਨ ਉੱਤੋਂ ਦੀ, ਹਨਾ ਆਰਾਮ ਨਾਲ ਲੈ ਜੂ ਦੋਸਤੋ ਬੱਛੀ ਹਜੇ ਇੱਕ ਦੋ ਦਿਨ ਉੱਤੋਂ ਦੀ।
ਹਾਂ ਬਾਈ ਲੈ ਜੂਗੀ, ਹਾਂ ਲੈ ਜੂਗੀ।
ਪੂਰੇ ਵਧੀਆ ਸੰਭਾਲੀ ਹੋਈ ਆ ਭਰਾ ਨੇ, ਘਰੇਲੂ ਜਿਹਾ ਕੰਮ ਆ। ਬਾਕੀ ਤੁਹਾਨੂੰ ਮੈਂ ਖੜੀ ਦੇ ਕੇ ਇੱਕ ਵਾਰੀ ਲੇਵਾ ਦਿਖਾ ਦਾਂ, ਪੂਰੇ ਸੋਹਣੇ ਥਣ ਬਣਾਊਗੀ ਜਿਹੜੇ ਚਵਾਈ ਵਾਲੇ ਹੱਥੀ ਕਹਿ ਦਈਏ ਆਪਾਂ। ਤੇ ਬਾਕੀ ਤੋਰ ਕੇ ਵੀ ਆਪਾਂ ਤੁਹਾਨੂੰ ਦਿਖਾਉਂਦੇ। ਪੰਮੇ ਬਾਈ ਇੱਧਰ ਨੂੰ ਲੈ ਜਾ ਵਿਹੜੇ 'ਚ, ਤੋਰ ਕੇ ਆਪਾਂ ਦਿਖਾ ਦਈਏ। ਨੰਬਰ ਆ ਜਿਹੜਾ ਬਾਈ ਦਾ ਦੋਸਤੋ ਵੀਡੀਓ ਦੇ ਉੱਪਰ ਚੱਲੀ ਜਾਂਦਾ, ਪਿੰਡ ਨੱਤ ਬਗੇਰ, ਜ਼ਿਲ੍ਹਾ ਬਠਿੰਡਾ, ਤੇ ਨਾਮ ਬਾਈ ਦਾ ਪੰਮਾ। ਘਰੇਲੂ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਤੁਸੀਂ ਬਾਕੀ ਆ ਬੱਛੀ ਚੈੱਕ ਕਰੋ, ਪਹਿਲਾ ਸੂਆ ਸੂੰਦੀ ਆ, ਦਿਨ ਬਾਈ ਕਹਿੰਦਾ ਪੂਰੇ ਆ। ਲਈ ਚੱਲ ਬਾਈ, ਲਈ ਚੱਲ। ਆਹ ਦੇਖੋ ਤੋਰ ਕੇ ਮੈਂ ਤੁਹਾਨੂੰ ਦਿਖਾ ਦਿੰਦਾ। ਹਾਂ ਮੋੜ ਲਿਆ ਬਾਈ ਪੰਮੇ, ਇੱਕ ਗੇੜਾ ਹੋਰ ਦਵਾ ਦੀ ਬਸ। ਆਹ ਰੱਸੀ ਜੀ ਕੋਲੋਂ ਮੋੜ ਲਈ ਬਾਈ, ਜਿਹੜੀ ਆਹ ਰੱਸੀ ਜੀ ਪਈ ਆ। ਹਾਂ ਆਹ ਦੇਖੋ ਦੋਸਤੋ, ਕਲਰ ਕੁਲਰ ਦੀ ਬਹੁਤ ਸੋਹਣੀ ਆ, ਚੰਗੀ ਆ ਬੱਛੀ ਬਾਈ। ਜਿਹੜੇ ਵੀ ਭਰਾ ਨੂੰ ਪਸੰਦ ਆਊ ਕੋਲੇ ਆਇਓ, ਬੇਫਿਕਰ ਹੋ ਕੇ ਤੁਸੀਂ ਮਾਲਕ ਕੋਲੇ ਆ ਕੇ ਤਸੱਲੀ ਕਰ ਸਕਦੇ ਹੋ। ਕਿਸੇ ਦੀ ਵੀ ਵੀਡੀਓ ਦੇਖਦੇ ਹੋ, ਘਰੇ ਜਾ ਕੇ ਬਈ ਤਸੱਲੀ ਕਰਿਆ ਕਰੋ, ਆਪਦਾ ਘੰਟੀ ਵਰਗਾ ਖੜਕਾ ਕੇ ਫੇਰ ਸੌਦਾ ਕਰੋ। ਹਾਂ ਮੋੜ ਲਿਆ ਬਾਈ। ਨੰਬਰ ਜਿਹੜਾ ਬਾਈ ਦਾ ਸਕਰੀਨ ਦੇ ਉੱਪਰ ਚੱਲੀ ਜਾਂਦਾ। ਬਾਕੀ ਆਜੋ ਆਪਾਂ ਮੁੱਲ ਦਾ ਭਰਾ ਤੋਂ ਪਤਾ ਕਰਦੇ ਆਂ ਕੀ ਬਾਈ ਇਹਦੀ ਡਿਮਾਂਡ ਕਰਦਾ। ਪਸ਼ੂਆਂ ਦਾ ਜਿਹੜਾ ਦੋਸਤੋ ਮੁੱਲ ਕਰਦਾ ਮਾਲਕ ਹਨਾ, ਆਪਦੇ ਹਿਸਾਬ ਨਾਲ ਆਪਦੀ ਮਿਹਨਤ ਦਾ ਹੁੰਦਾ, ਤੇ ਬਾਕੀ ਜਿਹੜੀ ਤੁਹਾਡੀ ਸਮਝ ਆ ਉਹ ਤੁਸੀਂ ਆਪਦੇ ਹਿਸਾਬ ਨਾਲ ਕਰਨਾ ਹੁੰਦਾ। ਬਾਕੀ ਬੱਛੀ ਚੰਗੀ ਹੈ ਵੀਰੇ, ਬਹੁਤ ਮਿਹਨਤ ਲੱਗਦੀ ਹੈ ਅਗਲੇ ਦੀ, ਘਰ ਖਾਂਦੇ ਆ ਜਾਨਵਰ, ਤਾਂ ਅਗਲੇ ਮਾਲਕ ਨੂੰ ਵੀ ਚਾਰ ਪੈਸੇ ਬਚਣ ਤਾਂ ਫੇਰ ਹੀ ਪਸ਼ੂ ਪਾਲੇ ਦਾ ਫਾਇਦਾ। ਭਾਵੇਂ ਬਾਈ ਕੀ ਭਾਅ ਕਰਦਾ ਜਾਇਜ਼?
ਇਹਦਾ ਬਾਈ ਇੱਕ ਲੱਖ ਪੰਜ ਹਜ਼ਾਰ ਰੁਪਇਆ ਕਰਦੇ ਆ।
ਇੱਕ ਲੱਖ ਪੰਜ।
ਵੇਚਣੀ ਆਪਾਂ ਨੂੰ ਐਂ ਪੈ ਰਹੀ ਆ ਵੀ ਆਪਣੇ ਪਸ਼ੂਆਂ ਕਨੀ ਨਿਗਾਹ ਮਰਵਾ ਦੇ, ਆਪਣੇ ਪਸ਼ੂ ਹੋ ਗਏ ਜ਼ਿਆਦੇ, ਪੰਜ ਮੱਝਾਂ ਸੂਣ ਵਾਲੀਆਂ ਆਪਣੀਆਂ,
ਠੀਕ ਆ ਵੀਰੇ, ਠੀਕ। ਹਾਂ ਜਗ੍ਹਾ ਥੋੜੀ ਆ ਹਨਾ, ਜਗ੍ਹਾ ਥੋੜੀ ਆ ਬਾਈ ਯਾਦ।
ਜਗ੍ਹਾ ਥੋੜੀ ਆ, ਜਗ੍ਹਾ ਦਾ ਕਰਕੇ ਆਪਾਂ ਬੱਚੀ ਪਾਲੀ ਇਹ ਜਿਹਾ ਸ਼ੌਂਕ ਨਾਲ।
ਹਾਂ
ਆਪਣੇ ਰਿਸ਼ਤੇਦਾਰ ਚੋਂ ਆਈ ਆ, ਇਹਦੀ ਮਾਂ ਦਾ ਦੁੱਧ ਆ ਛੱਬੀ ਕਿਲੋ ਦਾ ਰਿਕਾਰਡ ਆ ਇਹਦੀ ਮਾਂ ਦਾ ਦੁੱਧ ਦਾ।
ਠੀਕ ਆ, ਠੀਕ ਆ।
ਠੀਕ ਹੈ, ਠੰਡੀ ਸੀ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਲਓ ਲੈ
ਹਾਂ ਲੈ, ਜਿਵੇਂ ਪਹਿਲਣ ਬੱਚੀ ਹੈ ਨਾ ਦੋਸਤੋ, ਮੈਂ ਕਹਣਾ ਯਾਰ ਜਵਾਕ ਬੈਠੇ ਰਹਿਣ ਬਾਈ।
ਲੈ, ਹਾਂ ਜਮਾ ਠੰਡੀ ਸੀਲ ਆ ਜੀ। ਲੈ ਆ ਲਓ ਜੀ,
ਹਾਂ, ਆ ਲੈ ਬਾਈ, ਜਮਾ ਇੱਕ ਬਰਫ਼ ਕਹਿ ਦੇ ਨਾ, ਜਿਹੜੀ ਬਰਫ਼ ਵਾਲਾ ਕੰਮ ਹੀ ਆ, ਪੂਰੀ ਠੰਡੀ।
ਬਸ ਆਪਾਂ ਨੂੰ ਪਸ਼ੂਆਂ ਦਾ ਕਰਕੇ ਜ਼ਿਆਦਾ ਕਾਰਨ ਆਪਾਂ ਵੇਚ ਰਹੇ ਹਾਂ, ਨਹੀਂ ਵੇਚਣੀ।
ਹਾਂ, ਮੈਨੂੰ ਤਾਂ ਲੱਗਦਾ ਬਾਈ ਪੰਮੇ ਜਦੋਂ ਸੂਪੀ ਇਹ ਨਿਆਣਾ ਨੂੰ ਪਾਉਣ ਦੀ ਲੋੜ ਹੀ ਨਹੀਂ ਹਨਾ।
ਹਾਂ ਨਹੀਂ ਨਹੀਂ ਕੋਈ ਲੋੜ ਹੀ ਨਹੀਂ। ਲਓ ਜੀ, ਲਓ ਲੈ ਲੈ ਜਮਾ ਠੰਡੀ ਸੀਲ ਆ, ਲਓ ਜੀ।
ਹਾਂ ਲੈ, ਇਹ ਤਾਂ ਨਿਆਣੇ ਵਾਲਾ ਤਾਂ ਕੰਮ ਹੀ ਨਹੀਂ ਇਹਦੇ ਵੀਰੇ। ਗਾਂ ਵਾਲਾ ਦੇਖੋ ਯਾਰ, ਪੂਛ ਚੱਕ ਕੇ ਨਾ ਮੱਝਾਂ ਖੜਦੀਆਂ ਹੁੰਦੀਆਂ ਇਹ ਪੁੱਛਾਂ ਚੱਕ ਕੇ, ਤੇ ਆਹ ਦੇਖੋ ਕਰਮ ਵਾਲੀ ਹਜੇ ਢਿੱਲਾਂ ਢੁੱਲਾਂ ਹੈਗੀਆਂ, ਦਿਨ ਤਕਰੀਬਨ ਉੱਤੋਂ ਦੀ ਲੈ ਜੂ ਤੇ ਪੂਰਾ ਸੋਹਣਾ ਲੇਵਾ ਕੱਢੂ।
ਹਾਂ ਲਓ, ਹਾਂ ਬਸ ਹਜੇ, ਹਾਂ ਹਾਂਜੀ ਹਾਂ ਹਾਂ ਮਾਨਦਾਨ ਕਰ ਦਿਆਂਗੇ।
ਇੱਕ ਪੰਜ ਡਿਮਾਂਡ ਆ, ਮੌਕੇ ਤੇ ਕੋਈ ਮਾਰਜਨ? ਮੌਕੇ ਤੇ ਦੋਸਤੋ ਬਾਈ ਕਹਿੰਦਾ ਜਾਇਜ਼ ਜਾਂ ਮਾਰਜਨ, ਜਾਇਜ਼ ਜਾਂ ਛੋਟ ਛੱਪਾ ਹੋ ਜੂ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਬੇਫਿਕਰ ਹੋ ਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।